ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਤਿੰਨ ਚੀਜ਼ਾਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਇੱਕ ਆ ਟਰਾਲੀ ਆ, ਇਦੂੰ ਪਿੱਛੇ ਇੱਕ ਟਰਾਲਾ ਤੇ ਇੱਕ ਆਲਟੋ ਕਾਰ ਆ। ਤੇ ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੋਵੇ ਤੇ ਉਹ ਮੇਰਾ ਉੱਪਰ ਨੰਬਰ ਲੱਗਿਆ ਵਾ ਤੇ ਥੱਲੜਾ ਨੰਬਰ ਬਾਈ ਟਰਾਲੀ ਵਾਲੇ ਦਾ। ਇਹ ਗਿਆਰਾਂ ਛੇ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਗਿਆਰਾਂ ਛੇ ਟਰਾਲੀ ਆ ਤੇ ਜੈਕ ਵਾਲੀ ਟਰਾਲੀ ਆ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਪੂਰੀ ਵਧੀਆ ਮੇਰੀ ਟਰਾਲੀ ਆ ਬਈ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਇਹ ਟਰਾਲੀ ਖੜੀ ਆ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਵੀ ਇਹ ਟਰਾਲੀ ਖੜੀ ਆ। ਤੇ ਬਾਈ ਕਹਿੰਦਾ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਟਰਾਲੀ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਇਹ ਬਾਰਾਂ ਸਾਢੇ ਛੇ ਟਰਾਲਾ ਬਾਈ, ਜੈਕ ਵਾਲਾ ਟਰਾਲਾ, ਪੱਚੀ ਟਨ ਵਾਲਾ ਜੈਕ ਲੱਗਿਆ ਟਰਾਲੇ ਦੇ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਬਾਈ, ਇਹ ਟਰਾਲਾ ਖੜਾ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਟਰਾਲਾ ਖੜਾ ਤੇ ਬਾਈ ਕਹਿੰਦਾ ਇੱਕ ਲੱਖ ਤੇ ਅਠਾਹਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ। ਸਾਰੇ ਪਾਸੇ ਮੇਰਾ ਟਰਾਲਾ ਚੈੱਕ ਕਰਕੇ ਮੇਰੇ ਘਰੋਂ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਫਰੀਦਕੋਟ ਏਰੀਏ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਕਾਰ ਲੈਣੀ ਹੋਵੇ ਆਲਟੋ, ਸਾਰੇ ਭਰਾ ਦੇਖ ਲਓ ਬਾਈ। ਇਹ ਆਲਟੋ ਕਾਰ ਦੋ ਹਜ਼ਾਰ ਦਸ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਸੱਤਰ ਕੁ ਪੈਸੇ ਆ ਕਾਰ ਦੇ ਬਾਈ। ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਇਹ ਕਾਰ ਖੜੀ ਆ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਏ 'ਚ ਕਾਰ ਖੜੀ ਆ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦੇ ਆਸੇ-ਪਾਸੇ ਮੈਂ ਕਾਰ ਦੇ ਦੂੰਗਾ ਬਾਈ। ਸਾਰੇ ਪਾਸੋਂ ਪੂਰੀ ਵਧੀਆ ਮੇਰੀ ਕਾਰ ਆ ਬਾਈ, ਚੈੱਕ ਕਰਕੇ ਮੇਰੇ ਘਰੋਂ ਕਾਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਜਿਹੜੇ ਬਾਈ ਨਵੇਂ ਭਰਾ ਆਪਣੇ ਵੀਰ ਭਰਾ ਆਪਣੀ ਵੀਡੀਓ ਨੂੰ ਦੇਖਦੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।